ਪਰਵਾਹ ਥੋੜੀ ਕਰਦੇ ਆ ਜੀ।
ਅੱਛਾ, ਕਿਸੇ ਦੀ ਪਰਵਾਹ ਨਹੀਂ ਕਰਦੇ। ਤੁਸੀਂ ਉਹਨਾਂ ਦੀ ਜ਼ਮਾਨਤ ਵਾਸਤੇ ਜਾਂ ਡਾਕੂਮੈਂਟਸ ਵਾਸਤੇ ਆਏ ਸੀਗੇ?
ਅਸੀਂ ਉਹਨਾਂ ਨੂੰ ਦੇਖੋ, ਕਲਾਇੰਟ ਆ, ਉਹਨੂੰ ਜੇ ਕੋਈ ਦੁੱਖ ਸੁੱਖ ਆ, he can take the assistance of the legal person. ਔਰ ਉਹਨਾਂ ਨੂੰ ਕੋਈ ਜ਼ਰੂਰਤ ਹੈ ਜਾਂ ਉਹਨਾਂ ਦੇ ਕੋਈ ਨਜਾਇਜ਼ ਹੋ ਰਹੀ ਹੈ, we are there to protect his rights.
ਅਹ ਜਿਹੜੀ ਰੇਡ ਦੀ ਸੂਚਨਾ ਸਾਡੇ ਕੋਲ ਉਹਨਾਂ ਦੇ ਘਰ 'ਚ ਹੋਈ ਹੈ ਜਾਂ ਦਫ਼ਤਰ 'ਚ ਵੀ ਹੋਈ ਹੈ ਜਾਂ ਉਹਨਾਂ ਦੇ ਜਿੱਥੇ ਵਸਾਏ ਹੈ ਕੰਮ ਕਰਨ ਦਾ ਉੱਥੇ ਵੀ ਹੋਈ, ਕੁਝ ਕੁਝ ਹੈ?
ਨਹੀਂ, ਸਾਨੂੰ ਤਾਂ ਉਹਨਾਂ ਦੇ ਕਲੋਜ਼ ਕਿਸੇ ਫਰੈਂਡ ਤੋਂ ਇੰਟੀਮੇਸ਼ਨ ਆਈ ਹੈ ਵੀ ਉਹਨਾਂ ਘਰ ਪੁਲਿਸ ਆ ਗਈ ਹੈ ਤੇ ਕਿਸੇ ਨੂੰ ਐਂਟਰ ਨਹੀਂ ਕਰਨ ਦਿੰਦੇ, ਤਾਂ ਤੁਸੀਂ ਆਓ।
ਅੱਛਾ ਜੀ।
ਉਹ ਘਰ ਦੇ ਅੰਦਰ ਹੀ ਨੇ ਜੀ, ਘਰ ਦੇ ਅੰਦਰ ਹੀ ਨੇ ਕਿ ਕਿਤੇ ਲੈ ਕੇ ਕਹਿੰਦੇ, ਕਈ ਕਹਿ ਰਹੇ ਸੀ ਕਿ ਆਪਣੇ ਅਰੈਸਟ ਕਰ ਲਿਆ ਗਿਆ ਜਾਂ ਕੁਛ ਇੱਦਾਂ।
ਅਸੀਂ ਉਹਨਾਂ ਦੇ ਘਰ ਦੇ ਅੰਦਰ ਹੀ। ਨਹੀਂ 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 ਘਰ ਦੇ ਅੰਦਰ ਹੀ ਆ ਹਾਲੇ। Still nobody is being permitted to enter the house by the police, not even the family.
Not even the family also? ਚਲੋ ਠੀਕ ਹੈ ਜੀ, ਠੀਕ।
ਸਾਨੂੰ ਅੰਦਰ ਜਾਣ ਨਹੀਂ ਦੇ ਰਹੇ। ਜਦੋਂ ਤੱਕ ਅਸੀਂ ਕਹਿ ਰਹੇ ਲੀਗਲ ਐਡਵਾਈਜ਼ਰ, ਅਸੀਂ ਉਹਨਾਂ ਦੇ ਲੀਗਲ ਐਡਵੋਕੇਟ ਆ, ਸਾਨੂੰ ਅੰਦਰ ਜਾਣ ਦਿੱਤਾ ਜਾਵੇ।
ਕੀ ਨਾਮ ਹੈ ਸਰ ਤੁਹਾਡਾ?
ਨਹੀਂ, ਕਿੰਨੇ ਸਰ
ਐਡਵੋਕੇਟ ਸੰਜੂ ਸ਼ਰਮਾ ਜੀ।
ਹਾਂਜੀ।
ਕਿੰਨੀ ਦੇਰ ਪਹਿਲਾਂ ਰੇਡ ਹੋਈ ਸਰ?
ਸਰ, ਮਾਰਨਿੰਗ ਹੋਈ ਹੈ ਕਹਿ ਰਹੇ ਆ।
ਮਾਰਨਿੰਗ ਰੇਡ ਹੋਈ, ਕਿੰਨੇ ਕੁ ਵਜੇ?
ਸਰ, ਟਾਈਮਿੰਗ ਦਾ ਤਾਂ ਪ੍ਰੋਪਰ ਪਤਾ ਨਹੀਂ ਹੈ ਜੀ ਕਦੋਂ ਹੋਈ ਹੈ। ਜਦੋਂ ਸਾਨੂੰ ਇੰਟੀਮੇਸ਼ਨ ਆਈ ਤਾਂ ਔਨ the spot ਆ ਪਹੁੰਚ ਗਏ ਆ।
ਅੱਧਾ ਘੰਟਾ ਹੋਇਆ ਫਿਰ।
ਐਗਜ਼ੈਕਟਲੀ ਕੋਈ ਐਲੀਗੇਸ਼ਨ ਦਾ ਐਲੀਗੇਸ਼ਨ ਦਾ ਤੁਹਾਡੇ ਨਾਲ ਹੋਇਆ ਕਿ ਕੀ ਐਲੀਗੇਸ਼ਨ ਦਾ ਪਤਾ ਲੱਗਾ ਕਿ ਕੀ ਆਪਣੇ?
ਅੱਧਾ ਘੰਟਾ ਜਾਂ ਘੰਟਾ, ਅੱਧਾ ਘੰਟਾ ਜਾਂ ਘੰਟਾ ਵੱਧ ਤੋਂ ਵੱਧ ਹੋਇਆ। ਐਲੀਗੇਸ਼ਨ ਕੁਝ ਵੀ ਨਹੀਂ ਲਗਾ ਰਹੇ ਕਿ ਅੰਦਰ ਜਾਣ ਹੀ ਨਹੀਂ ਦੇ ਰਹੇ। ਜਿਹੜਾ ਸਾਨੂੰ ਐਲੀਗੇਸ਼ਨ ਲਗਾ ਪਤਾ ਲੱਗਿਆ ਕਿ ਜਿਹੜੀ ਅੱਜ ਰੇਡ ਮਾਰੀ ਇਹਨਾਂ ਨੇ, ਕਿਸ ਰਿਗਾਰਡਿੰਗ ਮਾਰੀ ਹੈ
ਹੂੰ
ਜੀ।
ਸਾਨੂੰ ਦੱਸ ਹੀ ਨਹੀਂ ਰਹੇ, ਨਾ ਅੰਦਰ ਜਾਣ ਦੇ ਰਹੇ।
ਤੇ ਅੰਦਰ
ਸਾਨੂੰ ਤਾਂ ਰੋਕ ਨਹੀਂ ਸਕਦੇ ਐਡਵੋਕੇਟ ਨੂੰ, ਫਿਰ ਵੀ ਸਾਨੂੰ ਇਹਨਾਂ ਨੇ ਬਾਹਰ ਰੋਕਿਆ ਹੈ ਕਿ ਜਦੋਂ ਤੁਹਾਡਾ ਮੈਸੇਜ ਅੰਦਰ ਲਾ ਦਿੱਤਾ ਗਿਆ, ਜਦੋਂ ਤੱਕ ਅੰਦਰੋਂ ਇੰਟੀਮੇਸ਼ਨ ਆਉਂਦੀ ਰਹੇ ਤੁਹਾਨੂੰ ਬੁਲਾ ਲਿਆ ਜਾਏਗਾ।
ਜੀ।
ਸਰ, ਜਿਹੜਾ
ਰਮਨ ਜੀ ਨਾਲ ਤੁਹਾਡੀ ਗੱਲਬਾਤ ਹੋਈ ਹੋਈ?
ਰਮਨ ਜੀ ਨਾਲ ਨਹੀਂ ਹੋਈ ਕੋਈ ਗੱਲਬਾਤ ਹੋਈ।
ਜਿਹੜੇ ਏਟੀਪੀ ਅਰੈਸਟ ਹੋਏ, ਉਸ ਕੇਸ ਨਾਲ ਲਿੰਕ ਕਰਕੇ ਇਸ ਚੀਜ਼ ਨੂੰ ਲੈ ਰਹੇ ਹੋ ਤੁਸੀਂ?
ਨਹੀਂ ਸਰ, ਇਹਦੇ ਬਾਰੇ ਕੁਝ ਨਹੀਂ ਦੱਸ ਸਕਦੇ।
ਹੂੰ
ਇਹਨਾਂ ਦੇ ਕੋਈ ਐਲੀਗੇਸ਼ਨ ਨਹੀਂ ਆਇਆ ਅਜੇ ਤੱਕ ਬਾਹਰ।
ਠੀਕ ਹੈ ਜੀ।
ਪਰਵਾਹ ਥੋੜੀ ਕਰਦੇ ਆ ਜੀ।
ਅੱਛਾ, ਕਿਸੇ ਦੀ ਪਰਵਾਹ ਨਹੀਂ ਕਰਦੇ। ਤੁਸੀਂ ਉਹਨਾਂ ਦੀ ਜ਼ਮਾਨਤ ਵਾਸਤੇ ਜਾਂ ਡਾਕੂਮੈਂਟਸ ਵਾਸਤੇ ਆਏ ਸੀਗੇ?
ਅਸੀਂ ਉਹਨਾਂ ਨੂੰ ਦੇਖੋ, ਕਲਾਇੰਟ ਆ, ਉਹਨੂੰ ਜੇ ਕੋਈ ਦੁੱਖ ਸੁੱਖ ਆ, he can take the assistance of the legal person. ਔਰ ਉਹਨਾਂ ਨੂੰ ਕੋਈ ਜ਼ਰੂਰਤ ਹੈ ਜਾਂ ਉਹਨਾਂ ਦੇ ਕੋਈ ਨਜਾਇਜ਼ ਹੋ ਰਹੀ ਹੈ, we are there to protect his rights.
ਅਹ ਜਿਹੜੀ ਰੇਡ ਦੀ ਸੂਚਨਾ ਸਾਡੇ ਕੋਲ ਉਹਨਾਂ ਦੇ ਘਰ 'ਚ ਹੋਈ ਹੈ ਜਾਂ ਦਫ਼ਤਰ 'ਚ ਵੀ ਹੋਈ ਹੈ ਜਾਂ ਉਹਨਾਂ ਦੇ ਜਿੱਥੇ ਵਸਾਏ ਹੈ ਕੰਮ ਕਰਨ ਦਾ ਉੱਥੇ ਵੀ ਹੋਈ, ਕੁਝ ਕੁਝ ਹੈ?
ਨਹੀਂ, ਸਾਨੂੰ ਤਾਂ ਉਹਨਾਂ ਦੇ ਕਲੋਜ਼ ਕਿਸੇ ਫਰੈਂਡ ਤੋਂ ਇੰਟੀਮੇਸ਼ਨ ਆਈ ਹੈ ਵੀ ਉਹਨਾਂ ਘਰ ਪੁਲਿਸ ਆ ਗਈ ਹੈ ਤੇ ਕਿਸੇ ਨੂੰ ਐਂਟਰ ਨਹੀਂ ਕਰਨ ਦਿੰਦੇ, ਤਾਂ ਤੁਸੀਂ ਆਓ।
ਅੱਛਾ ਜੀ।
ਉਹ ਘਰ ਦੇ ਅੰਦਰ ਹੀ ਨੇ ਜੀ, ਘਰ ਦੇ ਅੰਦਰ ਹੀ ਨੇ ਕਿ ਕਿਤੇ ਲੈ ਕੇ ਕਹਿੰਦੇ, ਕਈ ਕਹਿ ਰਹੇ ਸੀ ਕਿ ਆਪਣੇ ਅਰੈਸਟ ਕਰ ਲਿਆ ਗਿਆ ਜਾਂ ਕੁਛ ਇੱਦਾਂ।
ਅਸੀਂ ਉਹਨਾਂ ਦੇ ਘਰ ਦੇ ਅੰਦਰ ਹੀ। ਨਹੀਂ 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 ਘਰ ਦੇ ਅੰਦਰ ਹੀ ਆ ਹਾਲੇ। Still nobody is being permitted to enter the house by the police, not even the family.
Not even the family also? ਚਲੋ ਠੀਕ ਹੈ ਜੀ, ਠੀਕ।
ਸਾਨੂੰ ਅੰਦਰ ਜਾਣ ਨਹੀਂ ਦੇ ਰਹੇ। ਜਦੋਂ ਤੱਕ ਅਸੀਂ ਕਹਿ ਰਹੇ ਲੀਗਲ ਐਡਵਾਈਜ਼ਰ, ਅਸੀਂ ਉਹਨਾਂ ਦੇ ਲੀਗਲ ਐਡਵੋਕੇਟ ਆ, ਸਾਨੂੰ ਅੰਦਰ ਜਾਣ ਦਿੱਤਾ ਜਾਵੇ।
ਕੀ ਨਾਮ ਹੈ ਸਰ ਤੁਹਾਡਾ?
ਨਹੀਂ, ਕਿੰਨੇ ਸਰ
ਐਡਵੋਕੇਟ ਸੰਜੂ ਸ਼ਰਮਾ ਜੀ।
ਹਾਂਜੀ।
ਕਿੰਨੀ ਦੇਰ ਪਹਿਲਾਂ ਰੇਡ ਹੋਈ ਸਰ?
ਸਰ, ਮਾਰਨਿੰਗ ਹੋਈ ਹੈ ਕਹਿ ਰਹੇ ਆ।
ਮਾਰਨਿੰਗ ਰੇਡ ਹੋਈ, ਕਿੰਨੇ ਕੁ ਵਜੇ?
ਸਰ, ਟਾਈਮਿੰਗ ਦਾ ਤਾਂ ਪ੍ਰੋਪਰ ਪਤਾ ਨਹੀਂ ਹੈ ਜੀ ਕਦੋਂ ਹੋਈ ਹੈ। ਜਦੋਂ ਸਾਨੂੰ ਇੰਟੀਮੇਸ਼ਨ ਆਈ ਤਾਂ ਔਨ the spot ਆ ਪਹੁੰਚ ਗਏ ਆ।
ਅੱਧਾ ਘੰਟਾ ਹੋਇਆ ਫਿਰ।
ਐਗਜ਼ੈਕਟਲੀ ਕੋਈ ਐਲੀਗੇਸ਼ਨ ਦਾ ਐਲੀਗੇਸ਼ਨ ਦਾ ਤੁਹਾਡੇ ਨਾਲ ਹੋਇਆ ਕਿ ਕੀ ਐਲੀਗੇਸ਼ਨ ਦਾ ਪਤਾ ਲੱਗਾ ਕਿ ਕੀ ਆਪਣੇ?
ਅੱਧਾ ਘੰਟਾ ਜਾਂ ਘੰਟਾ, ਅੱਧਾ ਘੰਟਾ ਜਾਂ ਘੰਟਾ ਵੱਧ ਤੋਂ ਵੱਧ ਹੋਇਆ। ਐਲੀਗੇਸ਼ਨ ਕੁਝ ਵੀ ਨਹੀਂ ਲਗਾ ਰਹੇ ਕਿ ਅੰਦਰ ਜਾਣ ਹੀ ਨਹੀਂ ਦੇ ਰਹੇ। ਜਿਹੜਾ ਸਾਨੂੰ ਐਲੀਗੇਸ਼ਨ ਲਗਾ ਪਤਾ ਲੱਗਿਆ ਕਿ ਜਿਹੜੀ ਅੱਜ ਰੇਡ ਮਾਰੀ ਇਹਨਾਂ ਨੇ, ਕਿਸ ਰਿਗਾਰਡਿੰਗ ਮਾਰੀ ਹੈ
ਹੂੰ।
ਜੀ।
ਸਾਨੂੰ ਦੱਸ ਹੀ ਨਹੀਂ ਰਹੇ, ਨਾ ਅੰਦਰ ਜਾਣ।
ਤੇ ਅੰਦਰ।
ਆਉਂਦੇ ਰਹੇ, ਸਾਨੂੰ ਤਾਂ ਰੋਕ ਨਹੀਂ ਪੈ ਸਕਦੇ ਐਡਵੋਕੇਟ ਨੂੰ।
ਜੀ।
ਫਿਰ ਵੀ ਸਾਨੂੰ ਇਹਨਾਂ ਨੇ ਬਾਹਰ ਰੋਕਿਆ ਹੈ ਕਿ ਜਦੋਂ ਤੁਹਾਡਾ ਮੈਸੇਜ ਅੰਦਰ ਲਾ ਦਿੱਤਾ ਗਿਆ, ਜਦੋਂ ਤੱਕ ਅੰਦਰੋਂ ਇੰਟੀਮੇਸ਼ਨ ਆਉਂਦੀ ਤਾਂ ਤੁਹਾਨੂੰ ਬੁਲਾ ਲਿਆ ਜਾਏਗਾ।
ਸਰ, ਜਿਹੜਾ
ਰਮਨ ਜੀ ਨਾਲ ਤੁਹਾਡੀ ਗੱਲਬਾਤ ਹੋਈ ਹੋਈ?
ਰਮਨ ਜੀ ਨਾਲ ਨਹੀਂ ਹੋਈ ਕੋਈ ਗੱਲਬਾਤ ਹੋਈ।
ਜਿਹੜੇ ਏਟੀਪੀ ਅਰੈਸਟ ਹੋਏ, ਉਸ ਕੇਸ ਨਾਲ ਲਿੰਕ ਕਰਕੇ ਇਸ ਚੀਜ਼ ਨੂੰ ਲੈ ਰਹੇ ਹੋ ਤੁਸੀਂ?
ਨਹੀਂ ਸਰ, ਇਹਦੇ ਬਾਰੇ ਕੁਝ ਨਹੀਂ ਦੱਸ ਸਕਦੇ।
ਹੂੰ
ਇਹਨਾਂ ਦੇ ਕੋਈ ਐਲੀਗੇਸ਼ਨ ਨਹੀਂ ਆਇਆ ਅਜੇ ਤੱਕ ਬਾਹਰ।
ਠੀਕ।